ਭਾਈ ਦੋ ਦੋਸਤ ਹੁੰਦੇ ਨੇ, ਉਹ ਬਚਪਨ ਦੇ ਦੋਸਤ ਹੁੰਦੇ ਨੇ, ਉਹਨਾਂ ਦਾ ਆਪਸ ਵਿੱਚ ਬਹੁਤ ਗੂੜ੍ਹਾ ਪਿਆਰ ਬਣ ਜਾਂਦਾ ਹੈ, ਜਾਣੀ ਕਿ ਭਾਈ ਬਣ ਜਾਂਦੇ ਨੇ। ਇੱਕ ਉਹਦਾ ਦੋਸਤ ਦੂਜੇ ਦੋਸਤ ਨੂੰ ਕਹਿੰਦਾ ਕਹਿੰਦਾ ਯਾਰ ਥੋੜ੍ਹੀ ਥੋੜ੍ਹੀ ਤੂੰ ਪੂੰਜੀ ਜੋੜ ਲਿਆ ਕਰ, ਤੇਰੇ ਬਾਅਦ ਦੇ ਵਿੱਚ ਕੰਮ ਆਊਗੀ। ਤਾਂ ਉਹਨੇ ਉੱਦਾਂ ਹੀ ਕਰਿਆ, ਉਹਨੂੰ ਥੋੜ੍ਹੇ ਥੋੜ੍ਹੇ ਪੈਸੇ ਦੇ ਦਿਆ ਕਰੇ ਅਤੇ ਉਹ ਜੋੜਦਾ ਗਿਆ, ਜਾਣੀ ਕਿ ਉਹਦਾ ਲੱਖ ਕੁ ਰੁਪਈਆ ਇਕੱਠਾ ਹੋ ਗਿਆ। ਅਚਾਨਕ ਕੁਦਰਤੀ ਇਹੋ ਜਿਹਾ ਭਾਣਾ ਵਰਤਿਆ ਕਿ ਉਹ ਉਹਦਾ ਦੋਸਤ ਦੀ ਡੈਥ ਹੋ ਗਈ। ਡੈਥ ਹੋ ਗਈ ਜਦੋਂ ਉਹਦੇ ਦੋਸਤ ਨੇ ਸੋਚਿਆ ਵੀ ਯਾਰ ਇਹਦਾ ਲੱਖ ਰੁਪਈਆ ਮੇਰੇ ਲਵੇ ਇਕੱਠਾ ਹੋ ਗਿਆ, ਵੀ ਆਪਾਂ ਹੁਣ ਇਹਦੇ ਘਰਦਿਆਂ ਨੂੰ ਕਿੱਦਾਂ ਦੇਈਏ, ਕਿਹਨੂੰ ਦੇਈਏ, ਜਿਹੜਾ ਇਹਨੂੰ ਸਭ ਤੋਂ ਵੱਧ ਪਿਆਰ ਕਰਦਾ ਹੋਵੇ, ਆਪਾਂ ਉਹਨੂੰ ਦੇਣਾ ਇਹ ਲੱਖ ਰੁਪਈਆ। ਤਾਂ ਉਹ ਉਹਦਾ ਦੋਸਤ ਉਹਦੇ ਘਰੇ ਗਿਆ, ਉੱਥੇ ਸਾਕ ਸੰਬੰਧੀ ਰਿਸ਼ਤੇਦਾਰ ਸਾਰੇ ਆਏ ਬੈਠੇ ਸੀ। ਦੋ ਉਹਦੇ ਮੁੰਡੇ ਸੀ ਅਤੇ ਇੱਕ ਉਹਦੀ ਬੇਟੀ ਸੀ। ਉਹਨੇ ਉਹਦੇ ਮੁੰਡਿਆਂ ਨੂੰ ਪੁੱਛਿਆ ਵੀ ਯਾਰ ਐਂ ਕਰਕੇ ਮੈਂ ਤੁਹਾਡੇ ਬਾਪ ਤੋਂ ਲੱਖ ਰੁਪਈਆ ਲੈਣਾ ਹੈ, ਤੁਸੀਂ ਮੈਨੂੰ ਉਹ ਪੈਸੇ ਦਿਓ। ਉਹਦੇ ਮੁੰਡੇ ਬੋਲੇ, ਕਹਿੰਦੇ ਸਾਡੇ ਬਾਪ ਤੋਂ ਲੱਖ ਰੁਪਈਆ ਲੈਣਾ, ਸਾਥੋਂ ਤਾਂ ਨਹੀਂ ਲੈਣਾ, ਅਸੀਂ ਨਹੀਂ ਦੇ ਸਕਦੇ, ਸਾਨੂੰ ਕੀ ਪਤਾ ਤੈਂ ਸਾਡੇ ਬਾਪ ਤੋਂ ਪੈਸੇ ਲੈਣੇ ਨੇ ਜਾਂ ਨਹੀਂ ਲੈਣੇ। ਤਾਂ ਉਹਨਾਂ ਦਾ ਰੌਲਾ ਪੈ ਗਿਆ, ਕਹਿੰਦੇ ਜੀ ਅਸੀਂ ਨਹੀਂ ਪੈਸੇ ਦਿੰਦੇ। ਉਹ ਕਹਿੰਦਾ ਤੁਸੀਂ ਦੇ ਦਿਓ ਪੈਸੇ, ਨਹੀਂ ਮੈਂ ਭੋਗ ਦੇ ਉੱਤੇ ਰੌਲਾ ਪਾਊਂਗਾ। ਪਰ ਉਹ ਮੁੰਡੇ ਨਾ ਮੰਨੇ। ਤਾਂ ਫਿਰ ਉਹਨੇ ਉਹਦੇ ਭਾਈਆਂ ਨੂੰ ਕਿਹਾ ਵੀ ਐਂ ਕਰਕੇ ਭਾਈ ਮੈਂ ਤੁਹਾਡੇ ਭਾਈ ਤੋਂ ਲੱਖ ਰੁਪਈਆ ਲੈਣਾ ਹੈ, ਵੀ ਉਹ ਮੈਨੂੰ ਪੈਸੇ ਦੇ ਦਿਓ, ਨਹੀਂ ਮੈਂ ਤੁਹਾਡੇ ਭੋਗ 'ਤੇ ਰੌਲਾ ਪਾਊਂ, ਤੁਹਾਡੇ ਭਾਈ ਦੀ ਬੇਇੱਜ਼ਤੀ ਕਰੂੰ। ਤਾਂ ਉਹਦੇ ਭਾਈ ਵੀ ਕਹਿੰਦੇ ਕਹਿੰਦੇ ਸਾਨੂੰ ਕੀ ਪਤਾ ਵੀ ਤੈਂ ਲੈਣਾ ਕਿ ਨਹੀਂ ਲੈਣਾ, ਅਸੀਂ ਨਹੀਂ ਇਹ ਪੈਸੇ ਦੇ ਸਕਦੇ, ਕਿਉਂ ਕੋਈ ਲਿਖਤ ਪੜ੍ਹਤੀ ਨਹੀਂ ਹੈਗੀ ਜਦੋਂ। ਤਾਂ ਇਹ ਗੱਲ ਸੁਣਦੇ ਸੁਣਦੇ ਉਹਦੀ ਕੁੜੀ ਨੂੰ ਵੀ ਪਤਾ ਲੱਗ ਗਿਆ। ਤਾਂ ਉਹਦੀ ਕੁੜੀ ਭੱਜ ਕੇ ਉਹਦੇ ਲਵੇ ਆਈ, ਕਹਿੰਦੀ ਤਾਇਆ ਜੀ ਕੀ ਗੱਲ ਹੋ ਗਈ, ਜ਼ਰਾ ਮੈਨੂੰ ਉੱਧਰ ਹੋ ਕੇ ਦੱਸਿਓ। ਉਹ ਕਹਿੰਦਾ ਭਾਈ ਮੈਂ ਤੇਰੇ ਬਾਪ ਤੋਂ ਲੱਖ ਰੁਪਈਆ ਲੈਣਾ ਵੀ ਮੈਨੂੰ ਉਹ ਪੈਸੇ ਦੇ ਦਿਓ ਲੱਖ ਰੁਪਈਆ, ਨਹੀਂ ਮੈਂ ਭੋਗ ਦੇ ਉੱਤੇ ਰੌਲਾ ਪਾਊਂ। ਤਾਂ ਉਹ ਕੁੜੀ ਸੀ ਜਿਹੜੀ ਉਹਦੀ ਬਹੁਤ ਸਮਝਦਾਰ ਸੀ, ਉਹ ਕਹਿੰਦੀ ਤਾਇਆ ਜੀ ਮੈਂ ਤੁਹਾਡੇ ਪੈਰੀਂ ਹੱਥ ਲਾਉਣੀ ਆ, ਤੁਸੀਂ ਰੌਲਾ ਨਾ ਪਾਇਓ ਅਤੇ ਇਹ ਲੱਖ ਰੁਪਈਆ ਮੈਂ ਦੇ ਦੂੰ। ਉਹ ਦੇਖ ਕੇ ਹੈਰਾਨ ਰਹਿ ਗਿਆ ਵੀ ਇਹ ਕੁੜੀ ਮੈਨੂੰ ਸੱਚੀ ਲੱਗਦੀ ਹੈ ਅਤੇ ਆਪਦੇ ਬਾਪ ਨੂੰ ਪਿਆਰ ਕਰਦੀ ਹੈ। ਤਾਂ ਉਹ ਕਹਿੰਦਾ ਠੀਕ ਹੈ ਧੀਏ, ਤੂੰ ਦੇ ਦੀਂ। ਕਹਿੰਦੀ ਠੀਕ ਹੈ ਤਾਇਆ ਜੀ, ਭੋਗ ਤੋਂ ਇੱਕ ਦਿਨ ਪਹਿਲਾਂ ਤੁਹਾਨੂੰ ਮੈਂ ਮਿਲੂੰਗੀ ਤਾਂ ਤੁਹਾਡਾ ਲੱਖ ਰੁਪਈਆ ਦੇ ਦੂੰਗੀ। ਤਾਂ ਉਹ ਕੁੜੀ ਨੇ ਕੀ ਕਰਿਆ? ਆਪਦੇ ਗਹਿਣੇ ਚੱਕੇ, ਉਹਨੇ ਗਹਿਣੇ ਵੇਚਤੇ ਤੇ ਲੱਖ ਰੁਪਈਆ ਤਿਆਰ ਕਰ ਲਿਆ। ਜਦੋਂ ਭੋਗ ਤੋਂ ਇੱਕ ਦਿਨ ਪਹਿਲਾਂ ਉਹ ਉਸ ਨੂੰ ਮਿਲੀ ਤੇ ਕਹਿਣ ਲੱਗੀ, ਤਾਇਆ ਜੀ, ਆਹ ਚੱਕੋ ਤੁਹਾਡਾ ਲੱਖ ਰੁਪਈਆ। ਤਾਂ ਉਹਦੀਆਂ ਅੱਖਾਂ ਦੇ ਵਿੱਚੋਂ ਅੱਥਰੂ ਵਗਣ ਲੱਗ ਗਏ। ਕਹਿੰਦਾ, ਧੀਏ, ਮੈਂ ਤੇਰੇ ਬਾਪ ਤੋਂ ਪੈਸੇ ਨਹੀਂ ਲੈਣੇ ਸੀਗੇ, ਮੈਂ ਤਾਂ ਇਹ ਪਰਖਣਾ ਚਾਹੁੰਦਾ ਸੀ ਵੀ ਸਭ ਤੋਂ ਵੱਧ ਪਿਆਰ ਕਿਹੜਾ ਕਰਦਾ ਉਹਨੂੰ, ਵੀ ਮੈਂ ਉਹਦਾ ਲੱਖ ਰੁਪਈਆ ਦੇਣਾ, ਮੈਂ ਉਸੇ ਨੂੰ ਦੇਊਂਗਾ ਜਿਹੜਾ ਸਭ ਤੋਂ ਵੱਧ ਉਹਨੂੰ ਪਿਆਰ ਕਰਦਾ ਹੋਵੇ। ਤਾਂ ਉਹ ਕਹਿੰਦਾ, ਆਹ ਲੈ ਧੀਏ, ਇਹ ਲੱਖ ਰੁਪਈਆ ਦੇਣ ਦੀ ਬਜਾਏ ਮੈਂ ਤੈਨੂੰ ਲੱਖ ਰੁਪਈਆ ਦਿੰਨਾ ਕਿ ਧੀਆਂ ਹੋਣ ਤਾਂ ਇਹੋ ਜਿਹੀਆਂ ਹੋਣ ਜਿਹੜੀ ਆਪਦੇ ਬਾਪ ਦਾ ਪਰਦਾ ਕੱਜ ਰਹੀਆਂ ਨੇ, ਮਰੇ ਤੋਂ ਬਾਅਦ ਵੀ ਆਪਦੇ ਬਾਪ ਦਾ ਕਰਜ਼ਾ ਲਾਹ ਰਹੀਆਂ ਨੇ। ਇਸ ਕਰਕੇ ਧੀਆਂ ਦੋਸਤੋ ਮਾੜੀਆਂ ਨਹੀਂ ਹੁੰਦੀਆਂ, ਧੀਆਂ ਵੀ ਇੱਕ ਪੁੱਤਾਂ ਵਾਂਗੂ ਹੁੰਦੀਆਂ ਨੇ। ਧੀਆਂ ਆਪਦੇ ਮਾਂ-ਬਾਪ ਨੂੰ ਬਹੁਤ ਜ਼ਿਆਦਾ ਪਿਆਰ ਕਰਦੀਆਂ ਹੁੰਦੀਆਂ ਨੇ। ਤਾਂ ਐਂ ਕਰਕੇ ਉਹ ਕੁੜੀ ਨੇ ਉਹਦੇ ਦੋਸਤ ਦਾ ਮਨ ਜਿੱਤਿਆ ਤੇ ਉਹ ਵੀ ਫਿਰ ਬਹੁਤ ਖੁਸ਼ ਹੋਇਆ ਤੇ ਉਹਦਾ ਸਿਰ ਪਲੋਸਿਆ ਤੇ ਉਹ ਉਹਨੂੰ ਲੱਖ ਰੁਪਈਆ ਦੇ ਕੇ ਵਾਪਸ ਵਗ ਗਿਆ।